ਮਾਤਾ ਜੀ, ਕੀ ਨਾਂ ਹੈ ਆਪਣਾ ਜੀ?
ਗੁਰਮੀਤ ਕੌਰ।
ਅੱਜ ਜੋ ਇੱਥੇ ਖੇਤਾਂ ਦੇ ਵਿੱਚ ਟੈਂਟ ਲਗਾ ਕੇ ਬੈਠੇ ਹੋ, ਕੀ ਕਾਰਨ ਹੈ ਜੀ?
ਕਾਰਨ ਸਾਡੀ ਪੈਲੀਆਂ ਤੇ ਕਬਜ਼ਾ ਹੋ ਰਿਹਾ, ਸਾਡੇ ਇੱਕ ਬਾਈਪਾਸ ਕੱਢ ਰਹੇ ਨੇ।
ਅੱਛਾ ਜੀ।
ਤੇ ਸਾਡੀ ਜਿਹੜੀ ਅਸੀਂ ਮੰਗ ਮੰਗਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਜਿਵੇਂ ਪਿੱਛੇ ਦੇ ਰਹੇ ਨੇ।
ਹਾਂਜੀ ਹਾਂਜੀ।
ਤੇ ਸਾਨੂੰ ਵੀ ਉਸ ਤਰ੍ਹਾਂ ਦਾ ਮਿਲਣਾ ਚਾਹੀਦਾ ਹੈ।
ਅੱਛਾ ਜੀ।
ਤੇ ਅੱਜ ਸਾਡੇ ਬਜ਼ੁਰਗਾਂ ਨੇ ਬੜੀ ਔਖੀ ਪੱਟ ਕੇ ਪਾਕਿਸਤਾਨ ਨੂੰ ਆਏ ਸੀ, ਪੱਟ ਕੇ ਬੂਟ ਬਟਾਂਗ ਕਰਕੇ ਤਾਂ ਆਬਾਦ ਕੀਤੀ ਸੀ, ਤੇ ਅੱਜ ਸਾਨੂੰ ਕਹਿੰਦੇ ਨੇ ਤੁਸੀਂ ਕੀ ਲੱਗਦੇ ਨੇ।
ਕੀ ਇਹ ਤੁਹਾਨੂੰ ਕੋਈ ਮੁਆਵਜ਼ਾ ਵਗੈਰਾ ਦੇਣ ਦੀ ਇਹਨਾਂ ਨੇ ਪਹਿਲਾਂ ਸਰਕਾਰ ਨੇ ਕੋਈ ਮੀਟਿੰਗ ਨਹੀਂ ਕੀਤੀ ਤੁਹਾਡੇ ਨਾਲ?
ਕਰਦੀ ਹੈ, ਡੀਸੀ ਕਹਿੰਦੀ ਸੀ, ਜਾਖੜ ਸਾਹਿਬ ਸਾਡੇ ਨਾਲ ਗਏ ਸੀ ਉੱਥੇ ਫਾਜ਼ਿਲਕਾ, ਉਹਨਾਂ ਨੇ ਬੁਲਾਇਆ ਸੀ, ਕਹਿੰਦੇ ਕਿ ਸਾਡੀ ਮੀਟਿੰਗ ਕਰਾ। ਉੱਥੇ ਇਹਨੂੰ ਜਵਾਬ ਨਹੀਂ ਆਇਆ ਸੀ ਜਾਖੜ ਸਾਹਿਬ ਨੂੰ, ਸੰਦੀਪ ਨੂੰ। ਕਹਿੰਦੇ ਕਿ ਤੁਸੀਂ ਅਸੀਂ ਅੱਗੋਂ ਸਾਡੇ ਲੋਕਾਂ ਨੇ ਕਿਹਾ ਵੀ ਅਸੀਂ ਹੁਣ ਕਿੱਥੇ ਜਾਈਏ, ਪਾਕਿਸਤਾਨ ਨੂੰ ਆ ਕੇ ਪਾਕਿਸਤਾਨ ਹੀ ਚਲੇ ਜਾਓ। ਇਹ ਗੱਲ ਉਹਨਾਂ ਨੇ ਡੀਸੀ ਸਾਹਿਬ ਨੇ ਜਵਾਬ ਦਿੱਤਾ ਸੀ।
ਠੀਕ ਹੈ, ਇਹ ਲਗਭਗ ਕਿੰਨੀ ਜ਼ਮੀਨ ਹੈ ਜੀ?
ਇੱਕ ਜ਼ਮੀਨ ਹੈਗੀ ਆਪਣੀ।
ਜਿਹੜੀ ਸੜਕ ਚੱਲਦੀ ਹੈ, ਕਿੰਨੀ ਜ਼ਮੀਨ ਹੈ?
ਇਹ ਹੈਗੀ 25 ਕਿੱਲੇ।
25 ਕਿੱਲੇ ਜੀ?
ਹਾਂਜੀ।
ਤੇ 25 ਕਿੱਲੇ 'ਚ ਕਿੰਨੇ ਘਰ ਆਉਂਦੇ ਆ ਜੀ ਜਿਨ੍ਹਾਂ ਦੀ ਜ਼ਮੀਨ?
ਇਹਦੇ ਚ
ਹਾਂਜੀ ਮੈਂ ਤਾਂ ਕਿੰਨੇ ਘਰ ਲੈ ਲਗਭਗ ਇਸ ਜ਼ਮੀਨ ਸੜਕ?
ਇਹਦੇ ਵਿੱਚ 39 ਘਰ ਨੇ।
39 ਘਰ ਹੈ?
ਹਾਂਜੀ ਹਾਂਜੀ।
ਤੇ ਇੱਥੋਂ ਦੀ ਜਾਣੀ ਕਿ ਰੋਡ ਬਣਨ ਜਾ ਰਿਹਾ?
ਹਾਂਜੀ ਹਾਂਜੀ।
ਤੇ ਇਹ ਤੁਹਾਡੇ ਨਾਲ ਬਿਨਾਂ ਮੰਨ ਕੇ ਚੱਲੋ ਤੁਹਾਨੂੰ ਮੁਆਵਜ਼ਾ ਦਿੱਤਾ, ਇਹ ਸੜਕ ਕੱਢੀ ਜਾ ਰਹੀ ਹੈ।
ਹਾਂਜੀ ਹਾਂਜੀ।
ਤੇ ਤੁਹਾਡੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾਂਦਾ ਵੀ ਮੁਆਵਜ਼ਾ ਦੇ ਕੇ ਸੜਕ ਕੱਢੀ ਜਾਏ?
ਹਾਂਜੀ ਹਾਂਜੀ।
ਠੀਕ ਹੈ ਜੀ, ਤੁਹਾਨੂੰ ਕੀ ਨਾਮ ਮਾਤਾ ਜੀ ਆਪਣਾ?
ਗੁਰਮੀਤ ਕੌਰ।
ਠੀਕ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਜੀ?
ਆਪਣਾ ਨਾਮ ਹੈਗਾ ਜੀ ਰਾਜ ਸਿੰਘ ਜੀ।
ਤੇ ਅੱਜ ਜੋ ਇੱਥੇ ਟੈਂਟ ਲਗਾ ਕੇ ਖੇਤਾਂ ਦੇ ਵਿੱਚ ਬੈਠੇ ਹੋ, ਕੀ ਕਾਰਨ?
ਇਹ ਤੇ ਹੈਗਾ ਬਾਈਪਾਸ ਦਾ ਕਾਰਨ ਹੈ। ਸਾਨੂੰ ਕੋਈ ਮਤ ਯਾਨੀ ਕਹਿੰਦੇ ਜੀ ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਨੋਟਿਸ ਨਹੀਂ ਭੇਜਿਆ, ਕੁਝ ਨਹੀਂ ਕੀਤਾ। ਯਾਨੀ ਕਿ ਰਾਤ ਨੂੰ 3 ਵਜੇ ਆ ਕੇ ਸਮਾਜ ਮਤਲਬ ਨਹੀਂ ਕਿ ਪੁਲਿਸ ਮਾਰਨੇ ਆ ਕੇ ਡੰਗੇ ਡੁੰਗੇ ਸੋਟੇ ਮਾਰੇ ਆ, ਸਾਰਾ ਕੁਝ ਕੀਤਾ, ਕੁਝ ਨਹੀਂ ਦਿੱਤਾ ਸਾਨੂੰ ਇਹਨਾਂ ਨੇ।
ਯਾਨੀ ਕਿ ਤੁਹਾਨੂੰ
ਯਾਨੀ ਕਿ ਨਜਾਇਜ਼ ਕਬਜ਼ਾ ਕੀਤਾ ਮਤੇ ਨੇ, ਸਰਕਾਰ ਨੇ ਰਾਤ ਨੂੰ ਕੀਤਾ ਹੈ।
ਰਾਤ ਨੂੰ ਪ੍ਰਸ਼ਾਸਨ ਨੇ ਆ ਕੇ ਤੁਹਾਡੇ ਜ਼ਮੀਨਾਂ ਤੇ ਕਬਜ਼ਾ ਕਰ ਲਿਆ ਤੇ ਤੁਹਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ?
ਹਾਂਜੀ। ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਸਾਨੂੰ ਨੋਟਿਸ ਨਹੀਂ ਭੇਜੇ। ਸਾਡੇ ਬੋਰ ਪੱਟਤੇ, ਸਾਡੇ ਦਰਖਤ ਖੜੇ ਸੀ ਉਹ ਪੱਟਤੇ, ਬੋਰਾਂ ਦੀਆਂ ਮੋਟਰਾਂ ਵਿੱਚੇ ਨੱਪਤੀਆਂ ਸਾਰੀਆਂ, ਸਾਰਾ ਹੀ ਨੁਕਸਾਨ ਕਰਤਾ। ਛੱਪਰ ਸਾਡਾ ਪਾਇਆ ਹੋਇਆ ਸੀ, ਧਰਨਾ ਲੱਗਿਆ ਹੋਇਆ ਸੀ ਇੱਥੇ ਸੇੜ ਤੇ, ਉਹ ਵੀ ਸਾਰਾ ਚੱਕ ਤੇ ਆਵੇ ਤਬਾਹ ਕਰਤਾ ਇਹਨਾਂ ਸਾਰਾ।
ਇਹ ਤੁਸੀਂ ਮੰਨ ਲਓ ਕਿੰਨੇ ਦੇਰ ਤੋਂ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
1.5 ਸਾਲ ਤੋਂ ਜੀ।
1.5 ਸਾਲ ਤੋਂ ਤੁਹਾਡੇ।
ਹਾਂਜੀ।
ਤੇ ਇਹਦੇ ਵਿੱਚ ਦੌਰਾਨ ਕੋਈ ਗੱਲਬਾਤ ਚੱਲੀ ਹੈ ਪ੍ਰਸ਼ਾਸਨ ਨਾਲ?
ਬਸ ਦੇਸੀ ਮੈਡਮ ਨਾਲ ਚੱਲਦੀ ਸੀ ਮੀਟਿੰਗ ਕੋਈ ਮਾੜੀ ਮੋਟੀ। ਸਾਨੂੰ ਉਹਨਾਂ ਨੇ ਬੱਕਰੀ ਭੇਡ ਸਮਝ ਰੱਖਿਆ ਸੀ। 60-70 ਹਜ਼ਾਰ ਰੁਪਇਆ ਕਹਿੰਦੇ ਸੀ ਤੁਹਾਨੂੰ ਉਜਾੜਾ ਪੱਤਰ ਦੇ ਦਿੰਦੇ ਆ, ਇਸ ਤੋਂ ਬਾਅਦ ਤੁਹਾਨੂੰ ਕੁਝ ਨਹੀਂ ਮਿਲਦਾ ਤੇ ਜ਼ਮੀਨ ਦੇ ਹੱਕਦਾਰ ਅਸੀਂ ਆਂਗੇ, ਤੁਸੀਂ ਨਹੀਂ ਹੈਗੇ।
ਇਹ ਲਗਭਗ ਕਿੰਨੀ ਜ਼ਮੀਨ ਹੈ ਜੋ ਸੜਕ 'ਚ ਆ ਗਈ?
ਜੇ 26 ਕਿੱਲੇ ਹੈਗੀ ਜਿਹੜੀ ਰੋਡ 'ਚ ਜਾ ਰਹੀ ਹੈ।
27 ਕਿੱਲੇ, 27 ਕਿੱਲੇ ਰੋਡ ਜਾ ਰਹੀ ਹੈ, 27 ਕਿੱਲੇ।
ਤੇ ਇਹਨਾਂ ਨਾਲ ਕਿੰਨੇ ਪਰਿਵਾਰ ਜੁੜੇ ਹੋਏ 27 ਕਿੱਲਿਆਂ ਨਾਲ?
27 ਕਿੱਲੇ ਨਾਲ ਸਾਰਾ ਹੀ ਪਰਿਵਾਰ ਜੁੜਿਆ ਹੈ।
ਨਹੀਂ, ਲਗਭਗ ਕਿੰਨੇ ਪਰਿਵਾਰ ਜੁੜੇ ਹੋਏ ਤੁਹਾਨੂੰ?
27, 39 ਘਰਾਂ ਦੀ ਜ਼ਮੀਨ ਜਾਂਦੀ ਹੈ, 39 ਘਰ ਅਸੀਂ ਜੁੜੇ ਹੋਏ ਆ।
ਅੱਛਾ, 39 ਘਰਾਂ ਦਾ ਰੋਜੀ ਰੋਟੀ ਇਸ ਜ਼ਮੀਨ ਤੇ ਚੱਲਦੀ ਤੇ ਤੁਹਾਡੇ ਨਾਲ ਜਾਣੀ ਕਿ ਪ੍ਰਸ਼ਾਸਨ ਨੇ ਧੱਕੇਸ਼ਾਹੀ ਕਰਕੇ ਇੱਥੇ ਤੇ ਇਹ ਹੁਣ ਤੁਹਾਡੀ ਮੰਗ ਕੀ ਹੈ ਜੀ?
ਇਸੇ ਬੰਨੇ ਦੇ ਹੈਗੀ ਹੈ। ਧੱਕਾਸ਼ਾਹੀ ਕੀਤੀ ਹੈ ਜੀ। ਸਾਡੀ ਮੰਗ ਇਹ ਹੈਗੀ ਹੈ, ਜਾਂ ਤਾਂ ਕਿ ਮਤਲਬ ਸਰਕਾਰ ਪਹਿਲਾਂ ਮਤਲਬ ਕਿ ਹਿੱਸਾ ਲੈਂਦੀ ਸੀ, ਇੱਕ ਹਿੱਸਾ ਉਹ ਰੱਖੇ ਤੇ ਦੋ ਹਿੱਸੇ ਸਾਨੂੰ ਦਿੱਤੇ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਭਾਈ।
ਆਪਣੇ ਪਾਰੋ ਬਾਈ।
ਤੇ ਇਹ ਕੀ ਮਸਲਾ ਬਣਿਆ ਕਿ ਤੁਹਾਨੂੰ ਕਿਆ ਖੇਤਾਂ 'ਚ ਟਰੈਕਟਰ
ਮਸਲਾ ਨਹੀਂ ਕੋਈ ਨੀ ਬਣਾਇਆ। ਅਸੀਂ ਬੈਠੇ ਸੀ ਘਰ ਦੇ ਜੀ ਉੱਠ ਕੇ ਨਿਕਲ ਬੈਠੇ, 6 ਵਜੇ ਦਾ ਟਾਈਮ ਸੀ ਤੇ ਰਾਤ ਦੇ ਤਾਂ ਉੱਧਰ ਪਏ ਰਹੇ ਤੇ 6 ਵਜੇ ਇੱਥੇ ਆ ਗਏ। ਸਾਨੂੰ ਫੜ ਕੇ ਬਾਹਰ ਕੱਢ ਦਿੱਤਾ, ਮੁੰਡਿਆਂ ਮੇਰਿਆਂ ਨੂੰ ਲੈ ਗਏ ਸਾਰਿਆਂ ਨੂੰ ਗੱਡੀ 'ਚ, ਬੱਸ 'ਚ ਪਾ ਕੇ ਇੱਥੇ ਬੱਸ ਆ ਕੇ ਆਹ ਸਾਡੇ ਬੋਰ ਤੇ ਆਹ ਰਲ ਗਿਆ ਸੀ, ਆਹ ਉਖੜਿਆ ਪਿਆ ਸਾਰਾ ਪਾਟ ਦਿੱਤਾ। ਦੋ ਮੋਟਰਾਂ ਸੱਟ ਆਏ ਪੱਟ ਕੇ।
ਅੱਛਾ ਜੀ।
ਤੇ ਇੱਕ ਕਮਰਾ ਸੀ, ਉਹ ਪਾਟ ਦਿੱਤਾ, ਉਹਦੀ ਇੱਟਾਂ ਵਿੱਚੇ ਪੂਰ ਦਿੱਤੀਆਂ, ਨਾਲਾਂ ਵਿੱਚੇ ਪੂਰ ਦਿੱਤੀਆਂ ਬੋਰਾਂ ਦੀਆਂ, ਉੱਤੋਂ ਡਿੱਗੀ ਡਿੱਗੀ ਪੱਟੀ ਤੇ ਸਮਾਨ ਲਾਹ ਕੇ ਡਿੱਗਾ ਚਿੱਬਾ ਕਰਕੇ ਇੱਧਰ ਸੁੱਟ ਦਿੱਤਾ। ਤੇ ਆਹ ਸਾਡਾ ਸਾਰਾ ਹੀ ਰਕਬਾ ਜਾਂਦਾ ਪਿਆ ਹੈ ਤੇ ਕੋਈ ਪੈਸਾ ਨਹੀਂ ਮਿਲਿਆ, ਕੋਈ ਧੱਕਾਸ਼ਾਹੀ ਕਰੀ।
ਤੇ ਤੁਹਾਡੀ ਕਿੰਨੀ ਜ਼ਮੀਨ ਸੀ ਜੀ ਇਹਦੇ ਵਿੱਚ?
ਸਾਡੀ ਆ ਮੇਰੇ ਦੇਵਰ ਦੀ ਹੈਗੀ ਪਰ 4 ਕਿੱਲੇ, ਚਾਰ ਆ ਵਿੱਚ ਆ, 8 ਕਿੱਲੇ ਰੋਲੀ ਖੜੇ।
ਅੱਛਾ, ਤੁਹਾਡੀ 8 ਕਿੱਲੇ ਜ਼ਮੀਨ।
ਹਾਂ, 8 ਕਿੱਲੇ, ਦੋ ਪਲਾਟਾਂ ਦਾ ਇਕੱਠਾ ਹੀ ਬਣਾ ਦਿੱਤਾ।
ਅੱਛਾ ਜੀ, ਤੁਹਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ?
ਹਾਂ, ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ। ਹੱਥੋਂ ਕੁੱਟ ਮਾਰ ਸਾਨੂੰ ਹੋਰ ਕਰ ਗਏ ਬੁੜੀਆਂ ਨੂੰ।
ਠੀਕ, ਧੰਨਵਾਦ।
ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਜ਼ਮੀਨ ਦੇ ਮਾਲਕ ਹਾਂ, ਜਿੱਥੇ ਖੜੇ ਆ, ਧਰਨਾ ਲੱਗਿਆ ਹੋਇਆ ਸੀ। ਸਾਡੇ ਅਸੀਂ ਪੰਜ ਘਰਾਂ ਤੇ ਦੋ ਘਰਾਂ ਦੀ ਇਹ ਜ਼ਮੀਨ 4-4 ਕਿੱਲੇ ਜਾ ਰਹੀ ਹੈ। ਅਸੀਂ ਰਾਤ ਨੂੰ 2 ਵਜੇ ਤੋਂ ਲੈ ਕੇ ਸਾਰੀ ਰਾਤ ਹੀ ਪਹਿਰਾ ਦਿੱਤਾ ਵੀ ਸਾਨੂੰ ਮੈਸੇਜ ਆ ਗਿਆ ਸੀ ਵੀ ਆਉਣ ਵਾਲੀ ਹੈ ਪੁਲਿਸ ਤੇ ਕਬਜ਼ਾ ਲੈਣ ਵਾਲੀ। ਅਸੀਂ ਸੁੱਤੇ ਹੀ ਨਹੀਂ ਸਾਰੀ ਰਾਤ, ਬੱਚੇ ਸਭ ਵੱਡੇ ਨਿੱਕੇ। ਅਸੀਂ ਇੱਥੇ 6, 7, 8 ਜਾਂ 10 ਜੀ ਆਪਦੇ ਆਪਦੇ ਖੜੇ ਸੀਗੇ। ਇੱਥੇ ਪੁਲਿਸ, ਲੇਡੀ ਪੁਲਿਸ ਬਹੁਤ ਆ ਗਈ ਇੱਥੇ, ਸਾਨੂੰ ਇੱਥੋਂ ਛੱਪਰ ਥੱਲੋਂ ਠਾ ਕੇ ਤੇ ਲੈ ਗਈ ਪਰਾਂ। ਉਹਨਾਂ ਨੇ ਪਹਿਲਾਂ ਤਾਂ ਸਾਡਾ ਬੋਰ ਕਨੈਕਸ਼ਨ 3 ਮੋਟਰ ਲੱਗੀ ਸੀ 3 ਫੇਸ, ਉਹ ਉਹਨਾਂ ਨੇ ਪੱਟ ਕੇ ਮੋਟਰ ਤੇ ਸੱਟ ਦਿੱਤੀ ਪਰਾਂ। ਤੇ ਮੁੰਡੇ ਲੈਣ ਗਏ ਵੀ ਸਟਾਰਟਰ ਤੇ ਚੱਕਣ ਗਏ ਤਾਂ ਉਹਨਾਂ ਨੂੰ ਉਲਟਾ ਅਫਸਰ ਕਹਿੰਦਾ ਡੀਐਸਪੀ ਵੀ ਮੈਂ ਤੁਹਾਡੇ ਤੇ ਪਰਚਾ ਕਰਾਉਣਾ। ਧੱਕੇਸ਼ਾਹੀ ਨਾਲ ਮੁੰਡਿਆਂ ਤੇ ਪਰਚੇ ਕਰਦਾ ਸੀ। ਮੁੰਡੇ ਪੜ੍ਹਦੇ ਨੇ, ਕਰਦੇ ਪਏ ਨੇ ਡਿਗਰੀਆਂ, ਤੇ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਸਾਨੂੰ 1 ਰੁਪਈਆ ਨਹੀਂ ਮਿਲਿਆ ਇਸ ਜ਼ਮੀਨ ਦਾ। ਸਾਡਾ ਸਾਰਾ ਪਲਾਟ 8 ਕਿੱਲਿਆਂ ਦਾ 4-4 ਕਿੱਲੇ ਇਕੱਠਾ ਕਰਤਾ। ਪੱਕਾ ਖਾਲਾ ਸੀ, ਉਹ ਵੀ ਢਾਹ ਤਾ।
ਮਕਾਨ ਸੀਗਾ ਇੱਥੇ ਇੱਕ, ਉਹ ਵੀ ਢਾਹ ਤਾ, ਛੱਪਰ ਬਣਾਇਆ ਉਹ ਵੀ ਢਾਹ ਤਾ ਸਾਰਾ। ਉਹਨਾਂ ਨੇ ਬੋਰ ਪੱਟ ਕੇ ਪਾਸੇ ਸਿੱਟ ਤੇ, ਇੰਜਣ ਵਗੈਰਾ ਕੁਛ ਨਹੀਂ ਛੱਡਿਆ। ਨਾ ਬੋਰਾਂ ਦਾ ਪੈਸਾ ਮਿਲਿਆ, ਨਾ ਇੰਜਣਾਂ ਦਾ, ਕਿਸੇ ਦਾ ਵੀ ਨਹੀਂ ਸਾਨੂੰ।
ਤੁਹਾਡੇ ਨਾਲ ਕੋਈ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ। ਨਹੀਂ ਜੀ, ਨਹੀਂ ਜੀ, ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਸਾਡੇ ਨਾਲ ਚੋਰਾਂ ਵਾਂਗੂ ਉਹਨਾਂ ਨੇ ਸਾਡੇ ਕੋਲ ਧੱਕਾ ਕੀਤਾ ਹੈ ਰਾਤ ਨੂੰ ਜੀ। ਹਾਂਜੀ, ਸਾਡੇ ਨਾਲ ਕੋਈ ਨਹੀਂ ਗੱਲਬਾਤ ਹੋਈ, ਕੁਛ ਨਹੀਂ ਹੋਇਆ। ਸਾਨੂੰ ਬਹੁਤ ਧਮਕੀਆਂ ਦਿੰਦੀ ਸੀ ਲੇਡੀ ਪੁਲਿਸ ਵੀ। ਅਫਸਰ ਮੇਰੇ ਨਾਲ ਇੱਥੇ ਬਹਿਸ ਪਿਆ ਸੀ। ਮੈਂ ਕਿਹਾ ਆ ਜਾ ਮੈਨੂੰ ਉਹਨਾਂ ਤਾਂ ਆ ਜਾ, ਮੈਨੂੰ ਹੱਥ ਲਾ ਕੇ ਦਿਖਾ। ਮੈਂ ਬਹੁਤ ਧਮਕੀ ਮੈਂ ਵੀ ਅੱਗੋਂ ਦਿੱਤੀ ਸੀ, ਮੈਂ ਕਿਹਾ ਤੁਸੀਂ ਲੇਡੀ ਨੂੰ ਹੱਥ ਨਹੀਂ ਲਾ ਸਕਦੇ ਜੇ। ਫਿਰ ਅੱਗੋਂ ਕਹਿਣ ਲੱਗਾ ਸਾਡੇ ਨਾਲ ਲੇਡੀ ਪੁਲਿਸ ਕਾਹਦੇ ਵਾਲੀ, ਤੁਹਾਡੇ ਨਾਲ ਅਸੀਂ ਰੱਖੀ ਹੋਈ ਹੈ। ਅਸੀਂ ਕਿਹਾ ਕੋਈ ਗੱਲ ਨਹੀਂ, ਸਾਨੂੰ ਗੋਲੀ ਮਾਰ ਦਿਓ, ਅਸੀਂ ਇੱਥੋਂ ਜ਼ਮੀਨ ਨਹੀਂ ਛੱਡਾਂਗੇ। ਅਸੀਂ ਬੱਚੇ ਕਿੱਥੇ ਲੈ ਕੇ ਜਾਵਾਂਗੇ? ਛੋਟੇ ਛੋਟੇ ਬੱਚੇ ਨੇ, ਇੱਥੋਂ ਅਸੀਂ ਰੋਟੀ ਰੋਜ਼ ਹੀ ਖਾਂਦੇ ਹਾਂ, ਸਾਡੇ ਬੱਚੇ ਕੀ ਖਾਣਗੇ? ਜੇ ਸਾਡੀ ਜ਼ਮੀਨ ਹੀ ਚਲੀ ਗਈ ਤਾਂ ਅਸੀਂ ਜਾਵਾਂਗੇ ਕਿੱਥੇ?
ਠੀਕ ਹੈ।
ਅਸੀਂ ਬਹੁਤ ਕੁਛ ਕੀਤਾ, ਰੋਏ ਪਿੱਟੇ ਕਰਲਾਏ, ਪਰ ਸਾਡੀ ਉਹਨਾਂ ਨੇ ਇੱਕ ਨਾ ਉਹਨਾਂ ਨੇ।
ਤੇ ਆਹ ਜੋ ਤੰਬੂ ਲਗਾਇਆ ਤੁਸੀਂ, ਕਿਸ ਵਜ੍ਹਾ ਕਰਕੇ ਲਗਾਇਆ?
ਸਾਨੂੰ ਤਾਂ 1.5 ਸਾਲ ਹੋ ਗਿਆ ਇੱਥੇ ਬੈਠਿਆਂ ਨੂੰ ਸਾਡੇ।
ਅੱਛਾ ਜੀ।
ਹਾਂਜੀ।
ਕੀ ਮਸਲਾ ਹੈ ਜੀ?
ਮਸਲਾ ਆਹੀ ਵੀ ਆਪਣੀ ਜ਼ਮੀਨ ਦਾ।
ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਸਾਡੀ 5 ਕਿੱਲੇ।
ਕੀ ਤੁਹਾਨੂੰ ਸਰਕਾਰ ਵੱਲੋਂ ਕੋਈ ਮੁਆਵਜ਼ਾ ਵਗੈਰਾ ਨਹੀਂ ਦਿੱਤਾ ਗਿਆ?
ਨਹੀਂ ਨਹੀਂ, ਸਾਨੂੰ ਕੁਝ ਵੀ ਨਹੀਂ ਦਿੱਤਾ ਜਾ ਰਿਹਾ। ਸਾਡੇ ਨਾਲ ਧੱਕਾ ਕੀਤਾ, ਬਹੁਤ ਗਲਤ ਕੀਤਾ ਸਰਕਾਰ ਨੇ।
ਅੱਛਾ, ਤੁਹਾਡੀ 5 ਦੀ 5 ਕਿੱਲੇ ਜਾ ਰਹੀ?
ਹਾਂਜੀ ਹਾਂਜੀ।
ਤੁਹਾਨੂੰ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਐਮਐਲਏ, ਐਮਪੀ, ਉਹਨਾਂ ਵੱਲੋਂ ਕਿਸੇ ਨੇ ਅਪਰੋਚ ਨਹੀਂ?
ਕਿਸੇ ਵੀ ਨੇ ਕੋਈ ਮਦਦ ਨਹੀਂ ਕੀਤੀ।
ਇਹ ਜੋ ਤੁਸੀਂ 1.5 ਸਾਲ ਤੋਂ ਇੱਥੇ ਧਰਨਾ ਲਾ ਕੇ ਬੈਠੇ ਹੋ, ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ ਹਾਂਜੀ, ਸਾਡੀ ਕੋਈ ਅਸੀਂ ਮੰਗ ਸਾਨੂੰ ਜੋ ਹੀ ਮੁਆਵਜ਼ਾ ਸਾਡਾ ਜੋ ਪੱਕੀ ਵਾਲਿਆਂ ਨੂੰ ਦਿੱਤਾ, ਉਹਨਾਂ ਸਾਨੂੰ ਦਿੱਤਾ ਜਾਵੇ।
ਜੋ ਪਿੱਛੇ ਮੁਆਵਜ਼ਾ ਦਿੱਤਾ, ਓਨਾ ਮੁਆਵਜ਼ਾ ਤੁਹਾਨੂੰ ਵੀ ਦਿੱਤਾ ਜਾਵੇ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਨਾਮ ਤੁਹਾਡਾ ਜੀ?
ਵੀਰਪਾਲ ਕੌਰ।
ਠੀਕ ਹੈ, ਧੰਨਵਾਦ। ਤੁਹਾਡੇ ਪਰਿਵਾਰ ਕਿੰਨੇ ਮੈਂਬਰ ਹੈ?
ਹਾਂਜੀ, ਛੋਟੇ ਛੋਟੇ ਬੱਚੇ ਨੇ।
ਤੇ ਮੰਨ ਲਓ ਇਹ ਤੁਹਾਡੇ 10 ਮੈਂਬਰ ਇਸ ਜ਼ਮੀਨ ਤੋਂ ਹੀ ਪਲਦੇ ਸੀ ਇਹ, ਹੋਰ ਕੋਈ ਕਾਰੋਬਾਰ ਇਸ ਤੋਂ ਇਲਾਵਾ?
ਹਾਂਜੀ ਹਾਂਜੀ। ਨਹੀਂ, ਹੋਰ ਕੋਈ ਕਾਰੋਬਾਰ ਨਹੀਂ।
ਠੀਕ ਹੈ ਜੀ, ਧੰਨਵਾਦ।